ਆਪਾਂ ਗੱਲ ਕਰਦੇ ਹਾਂ ਰਾਣਾ ਬਲਾਚੌਰੀਆ ਦੇ ਕਤਲ ਦੇ ਬਾਰੇ, ਜਿਹੜੀ ਆਪਾਂ ਕੁਛ ਤੇ ਕੱਲ੍ਹ ਗੱਲ ਕੀਤੀ ਸੀ, ਐਨਕਾਊਂਟਰ ਤੱਕ ਦੀ ਆਪਾਂ ਗੱਲ ਕੀਤੀ। ਪਰ ਮਿੰਟੂ ਜੀ, ਜਿਹੜਾ ਉਹ ਮਾਸਟਰਮਾਈਂਡ ਸ਼ਬਦ ਵਰਤਿਆ ਜਾਂਦਾ ਅੱਜ ਕੱਲ੍ਹ, ਮਾਸਟਰਮਾਈਂਡ ਤੇ ਬਹੁਤਾ ਹੀ ਮਾਸਟਰ ਸੀ, ਕਹਿੰਦੇ ਰੂਸ ਤੱਕ ਬੈਠਾ ਉਹ ਉੱਥੋਂ ਸੋਚਦਾ ਰਿਹਾ ਕਿਸ ਤਰ੍ਹਾਂ ਉਹਨਾਂ ਨੇ ਪੂਰੀ ਸਕੀਮ, ਪੂਰਾ ਪਲਾਨ ਬਣਾਇਆ ਔਰ ਸਭ ਕੁਝ, ਈਵਨ ਕਿ ਕਤਲ ਤੋਂ ਬਾਅਦ ਦਾ ਵੀ ਪਲਾਨ ਉਹਨਾਂ ਨੇ ਬਣਾਇਆ ਹੋਇਆ ਸੀ।
ਇੱਕ ਵੀਰ ਕਹਿ ਰਹੇ ਕਿ ਐਡ ਬਹੁਤ ਜ਼ਿਆਦਾ ਆਉਂਦੀਆਂ, ਪਰ ਜਿੰਨੇ ਤੁਹਾਡੇ ਕਮੈਂਟ ਆ ਰਹੇ ਐਡ ਨੂੰ ਲੈ ਕੇ, ਮੈਨੂੰ ਲੱਗਦਾ ਕਿ ਇਹਦੇ ਨਾਲੋਂ ਥੋੜੀਆਂ ਹੋਣੀਆਂ ਨੇ ਜਿੰਨੇ ਕਮੈਂਟ ਕਰ ਰਹੇ।
ਜੀ।
ਤਾਂ ਖੈਰ ਗੱਲ ਇਹ ਹੈ ਕਿ ਰਾਣਾ ਬਲਾਚੌਰੀਏ ਦਾ ਜਿਹੜਾ ਮਾਮਲਾ ਹੈ ਨਾ ਬਈ, ਉਹਦੇ ਵਿੱਚ ਇਹ ਗੱਲ ਜਿਹੜੀ ਹੈ ਨਾ ਉਹ ਨਿਕਲ ਕੇ ਆ ਰਹੀ ਹੈ, ਜੋ ਮੀਡੀਆ ਛਾਪ ਵੀ ਰਿਹਾ, ਸਟੋਰੀਆਂ ਲੱਗ ਰਹੀਆਂ ਉਹਦੇ ਵਿੱਚ, ਕਿ ਅਸਲ ਦੇ ਵਿੱਚ ਜਿਹੜੀ ਗੱਲ ਤੁਹਾਨੂੰ ਮੈਂ ਪਹਿਲੇ ਦਿਨ ਦੱਸੀ ਸੀ, ਕੁਝ ਹੱਦ ਤੱਕ ਉਹ ਗੱਲ ਬਿਲਕੁਲ ਸੱਚੀ ਸਾਬਤ ਹੋ ਰਹੀ ਹੈ।
ਹੂੰ
ਕਿਉਂਕਿ ਕੁਝ ਚੀਜ਼ਾਂ ਨਾ ਮੈਂ ਬਹੁਤ ਮਤਲਬ ਕਿ ਉਹਨਾਂ ਪ੍ਰਤੀ ਸੈਂਸਿਟਿਵ ਹੋ ਕੇ ਗੱਲ ਕਰਦਾ ਹੁੰਦਾ ਕਿ ਕੱਲ੍ਹ ਨੂੰ ਬਈ ਇਹ ਗੇਮ ਬਹੁਤ ਵੱਡੀ ਗੇਮ ਹੁੰਦੀ ਹੈ, ਆਪਾਂ ਤੇ ਚਲੋ ਪੱਤਰਕਾਰਤਾ 'ਚ, ਕੱਲ੍ਹ ਨੂੰ ਕੋਈ ਆਸੇ ਪਾਸਿਓਂ ਕੋਈ ਬੰਦਾ ਇਸ ਤਰ੍ਹਾਂ ਆ ਜਾਂਦਾ ਸਾਹਮਣੇ ਤਾਂ ਉਹ ਝੱਟ ਅਗਲਾ ਟਾਰਗੇਟ ਤੇ ਲੈ ਲਏਗਾ।
ਹੂੰ ਜੀ, ਬਿਲਕੁਲ। ਹੂੰ ਹੂੰ
ਅਸੀਂ ਬਹੁਤੀਆਂ ਚੀਜ਼ਾਂ ਜਿਹੜੀਆਂ ਸੈਂਸਿਟਿਵ ਵਿਸ਼ੇ ਨਾਲ ਜੁੜੀਆਂ ਹੁੰਦੀਆਂ ਅਸੀਂ ਰਿਵੀਲ ਨਹੀਂ ਕਰਦੇ।
ਜੀ।
ਮੈਂ ਤੁਹਾਨੂੰ ਇੱਕ ਗੱਲ ਕਹੀ ਸੀ ਪਹਿਲੇ ਦਿਨ, ਯਾਦ ਹੋਣਾ ਤੁਹਾਨੂੰ,
ਹੂੰ
ਕਿ ਕਬੱਡੀ ਨਾਲ ਜੁੜਿਆ ਮਸਲਾ ਤੇ ਕਬੱਡੀ 'ਚ ਟੀਮ ਨੂੰ ਰੋਕਣ ਦਾ ਮਸਲਾ ਹੈ।
ਹਾਂ ਬਿਲਕੁਲ, ਗੱਲ ਇੱਥੋਂ ਹੀ ਸ਼ੁਰੂ ਹੋਈ ਸੀ।
ਹਾਈ ਗੱਲ ਅੱਜ ਵੱਡੇ ਵੱਡੇ ਮੀਡੀਆ ਹਾਊਸ ਐਸਟੈਬਲਿਸ਼ ਕਰ ਰਹੇ ਨੇ।
ਹੂੰ
ਇੱਕ ਨੈਸ਼ਨਲ ਨਿਊਜ਼ਪੇਪਰ ਨੇ ਇਹ ਦਾਅਵਾ ਕੀਤਾ ਹੈ ਕਿ ਲੱਕੀ ਪਟਿਆਲ ਤੇ ਡੋਨੀ ਬੱਲ, ਅਰਮੀਨੀਆ 'ਚ ਹੈ ਲੱਕੀ ਪਟਿਆਲ, ਕਿ ਇਹਨਾਂ ਨੇ ਕਾਲ ਕੀਤੀ ਆ ਇਹਨੂੰ ਰਾਣੇ ਨੂੰ ਬਾਰ-ਬਾਰ, ਕਾਲ ਰਿਸੀਵ ਨਹੀਂ ਹੋਈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਕਿਸੇ ਬੰਦੇ ਦੇ ਥਰੂ ਕਹਿ ਲਓ ਜਾਂ ਕਿਸੇ ਚੈਨਲ ਦੇ ਥਰੂ ਸੁਨੇਹਾ ਲਾਇਆ, ਪਰ ਦੱਸਦੇ ਕਿ ਉਹਨਾਂ ਦਿਨਾਂ 'ਚ ਰਾਣਾ ਬਲਾਚੌਰੀਆ ਜਿਹੜਾ ਸੀਗਾ ਉਹ ਆਪਣੇ ਵਿਆਹ ਸ਼ਾਦੀ ਦੇ ਸਮਾਗਮ ਜਾਂ ਹੋਰ ਹੁੰਦੇ, ਤੁਹਾਨੂੰ ਪਤਾ ਬਹੁਤ ਕੰਮ ਕਾਰ ਹੁੰਦੇ ਆ, ਕਹਿੰਦੇ ਵੀ ਇਹੋ ਜਿਹੀਆਂ ਚੀਜ਼ਾਂ 'ਚ ਬਿਜ਼ੀ ਸੀਗਾ ਤੇ ਨਾ ਹੀ ਉਹਨੇ ਗੱਲ ਬਹੁਤੀ ਗੌਲੀ ਆ।
ਜੀ। ਹਾਂਜੀ ਹਾਂਜੀ। ਹੂੰ ਹੂੰ
ਆਹੀ ਗੱਲ ਆਪਾਂ ਕਿਹਾ ਸੀਗਾ ਕਿ ਜਿੰਨੀ ਕੁ ਸਾਡੇ ਕੋਲ ਮੁੱਢਲੀ ਸਟੇਜ ਦੀ ਜਾਣਕਾਰੀ ਉਹ ਇਹੋ ਆ ਕਿ ਅਸਲ ਦੇ ਵਿੱਚ ਇਸ ਸੁਹਾਣਾ ਕੱਪ ਤੇ ਇਹ ਜਿਹੜੀ ਟੀਮ ਸੀ ਸ਼ਾਇਦ ਸ਼ੱਕਰਪੁਰ, ਕਿ ਇਸ ਨੂੰ ਰੋਕਿਆ ਜਾ ਰਿਹਾ ਸੀਗਾ।
ਜੀ ਜੀ।
ਤਾਂ ਹੁਣ ਕਹਾਣੀ ਕੁਝ ਮੀਡੀਆ ਹਾਊਸ ਵੀ ਇਹੀ ਕਰ ਰਹੇ ਨੇ ਕਿ ਭਾਈ ਬਿਲਕੁਲ ਇਦਾਂ ਹੋਇਆ,
ਹੂੰ
ਥ੍ਰੈਟ ਆਇਆ ਕਹਿ ਲਓ ਜਾਂ ਵਰਜਿਆ ਕਹਿ ਲਓ। ਜਿਵੇਂ ਚੀਜ਼ਾਂ ਮਤਲਬ ਕਿ ਉਹਨਾਂ ਦੀ ਆਸ ਦੇ ਮੁਤਾਬਕ ਨਾ ਹੋਈਆਂ ਤੇ ਦੱਸਦੇ ਤਿਆਰੀ ਵਿੱਢੀ ਗਈ।
ਜੀ।
ਫਿਰ ਇਹ ਮਾਸਕੋ ਵਾਲਾ ਐਂਗਲ ਆਉਂਦਾ ਹੈ।
ਹੂੰ
ਮਾਸਕੋ ਵਾਲਾ ਐਂਗਲ ਆਉਂਦਾ ਕਿ ਇੱਥੋਂ ਆਇਆ ਬੰਦਾ, ਸ਼ਾਇਦ ਐਸ਼ਦੀਪ ਕੁਛ ਐਸਾ ਨਾਮ ਹੈ, ਜਿਹਨੂੰ ਏਅਰਪੋਰਟ ਤੋਂ ਫੜਿਆ।
ਹੂੰ ਜੀ ਹਾਂ ਬਿਲਕੁਲ।
ਕੱਲ ਕਮੈਂਟ ਆ ਰਿਹਾ ਸੀਗਾ ਨਾ ਕਿ ਅਸਲ ਦੇ ਵਿੱਚ ਕੀ ਆ ਕਿ ਪੰਜਾਬ ਪੁਲਿਸ ਨੇ ਜਦੋਂ ਇਹ ਵੇਖਿਆ ਕਿ ਪੂਰਾ ਪੰਜਾਬ ਹਿੱਲ ਗਿਆ, ਇਹਨਾਂ ਦੇ ਕੋਲ ਜਿਹੜੇ ਕਾਬਲ ਅਫਸਰ ਸੀਗੇ, ਉਹਨਾਂ ਨੇ ਬੜਾ ਯਕਦਮ ਆਪਦਾ ਨੈਟਵਰਕ ਤੇ ਜਿਹੜਾ ਸੂਚਨਾ ਤੰਤਰ ਜੋ ਵੀ ਹੈ ਉਸ ਨੂੰ ਐਕਟਿਵ ਕੀਤਾ।
ਹੂੰ ਹੂੰ
ਤਾਂ ਫਿਰ ਮਤਲਬ ਕਿ ਇਹਨਾਂ ਨੇ ਇਸ ਥਿਊਰੀ ਤੇ ਵੀ ਕੰਮ ਕੀਤਾ ਕਿ ਯਾਰ ਕੋਈ ਇਹਨਾਂ ਦਿਨਾਂ ਦੇ ਵਿੱਚ ਐਸਾ ਕੋਈ ਸ਼ੱਕੀ ਬੰਦਾ ਤਾਂ ਨਹੀਂ ਪੰਜਾਬ 'ਚ ਆਇਆ। ਤਾਂ ਦੱਸਦੇ ਕਿ ਇੱਕ ਬੰਦਾ ਮਾਸਕੋ ਜਦੋਂ ਪੰਜਾਬ 'ਚ ਮਤਲਬ ਕਿ ਐਂਟਰ ਹੁੰਦਾ ਮਾਸਕੋ ਤੋਂ ਆ ਕੇ, ਤਾਂ ਇਹਨਾਂ ਨੂੰ ਲੱਗਿਆ ਸਰ ਕਿ ਬਈ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਤੇ ਨਿਗਾਹ ਰੱਖਣ ਦੀ ਜ਼ਰੂਰਤ ਹੈ, ਕਿਉਂਕਿ ਇਹ ਵੇਖੋ ਕਿ ਨਿਕਲਦਾ ਕਿਹੜੇ ਵੇਲੇ ਆ।
ਹੂੰ ਜੀ।
ਤਾਂ ਉਹਦੀ ਬੁਕਿੰਗ ਜਿਹੜੀ ਸੀ ਬਿਲਕੁਲ ਆਇਆ ਤੇ ਗਿਆ, ਵੀ ਜਿਸ ਸਮੇਂ ਇਹ ਪਲੈਨਿੰਗ ਹੋ ਰਹੀ ਸੀ, ਸ਼ੂਟਰਾਂ ਨੂੰ ਲੌਜਿਸਟਿਕ ਸਪੋਰਟ ਵਗੈਰਾ ਸਾਰਾ ਪ੍ਰਬੰਧ ਕੀਤਾ ਜਾ ਰਿਹਾ ਸੀ, ਤੇ ਕਤਲ ਦਾ ਦਿਨ ਤੇ ਉਸ ਤੋਂ ਬਾਅਦ ਤੱਤ ਫੱਟ ਉਹਦੀ ਬੁਕਿੰਗ ਸੀਗੀ।
ਹੂੰ ਜੀ। ਹੂੰ
ਇਹਨਾਂ ਨੇ ਸ਼ੱਕ ਦੇ ਆਧਾਰ ਤੇ ਦੱਸਦੇ ਕਿ ਫੜਿਆ ਬੰਦਾ, ਸ਼ੱਕ ਦੇ ਆਧਾਰ ਤੇ ਜਦੋਂ ਬੰਦਾ ਫੜਿਆ, ਉੱਥੋਂ ਹੀ ਤੁਸੀਂ ਗਾਂਹ ਕੜੀ ਜੋੜ ਸਕਦੇ ਹੋ ਨਾ।
ਹੂੰ
ਜਿਵੇਂ ਉਹ ਗ੍ਰਿਫਤਾਰੀ ਹੁੰਦੀ ਹੈ, ਉਹ ਐਨਕਾਊਂਟਰ 'ਚ ਜਿਹੜਾ ਮਾਰਿਆ ਹੈ ਮਿੱਡੂ ਕੇ ਮਿੱਠੂ, ਹਰਪਿੰਦਰ ਸ਼ਾਇਦ ਮਾਝੇ ਦਾ ਸੀ ਉਹ, ਨੌਸ਼ਹਿਰੇ ਦਾ, ਤੇ ਉਹਨੂੰ ਮਤਲਬ ਕਿ ਨਾਲ ਦੀ ਨਾਲ ਘੇਰਾ ਪੈ ਜਾਂਦਾ
ਜੀ। ਹੂੰ ਹੂੰ ਜੀ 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 ਜੀ।
ਇੱਕ ਖੰਡਰ 'ਚ। ਪੁਲਿਸ ਤਾਂ ਦਿੱਲੀ ਤੱਕ ਜੇ ਗਈ ਹੈ ਤਾਂ ਉਸ ਜ਼ੀਰਕਪੁਰ ਵਾਲੇ ਅੰਬਾਲਾ ਹਾਈਵੇ ਤੋਂ ਵੀ ਸ਼ਾਇਦ ਗਈ ਹੋ ਸਕਦੀ ਹੈ।
ਹੂੰ
ਫਿਰ ਉਸ ਤੋਂ ਬਾਅਦ ਹੀ ਕਿਉਂ ਐਨਕਾਊਂਟਰ ਸੱਚਾ ਹੈ ਜਾਂ ਝੂਠਾ, ਮੈਂ ਉਧਰ ਨਹੀਂ ਜਾਂਦਾ, ਪਤਾ ਨਹੀਂ ਮੈਨੂੰ, ਕਿਉਂਕਿ ਉਹਦੇ 'ਚ ਪੁਲਿਸ ਕਰਮੀ ਜ਼ਖਮੀ ਹੋਏ ਆ।
ਜੀ।
ਪਰ ਗੱਲ ਇਹ ਆ ਕਿ ਜਦੋਂ ਉੱਥੇ ਗ੍ਰਿਫਤਾਰੀ ਹੁੰਦੀ ਹੈ, ਇਹਦਾ ਮਤਲਬ ਕਿਤੇ ਇਹ ਤੇ ਨਹੀਂ ਕਿ ਜਿਵੇਂ ਆਪਾਂ ਕਹਿੰਦੇ ਹਾਂ ਕੋਈ ਬੰਦਾ ਹੁੰਦਾ ਤੇ ਕਿਹਾ ਜਾਂਦਾ ਹੈ ਕ੍ਰਾਈਮ ਕਰਕੇ ਹੁਣ ਤੂੰ ਇੱਥੇ ਛੱਪ ਲਿਆ ਰਿਹਾ, ਤੈਨੂੰ ਅਗਾਂਹ ਕੋਈ ਬੰਦਾ ਪਹੁੰਚਾ ਦੇਗਾ, ਸ਼ਾਇਦ ਪੁਲਿਸ ਨੂੰ ਕਲੂ ਮਿਲਿਆ ਉੱਥੋਂ, ਮਤਲਬ ਕਿ ਉਹਨੂੰ ਘੇਰਿਆ ਇਹਨਾਂ ਨੇ, ਉਹਦਾ ਐਨਕਾਊਂਟਰ ਕਰਤਾ।
ਜੀ। ਹੂੰ ਜੀ।
ਤੋ ਇਹ ਇਸ ਵੇਲੇ ਤਾਰ ਜਿਹੜੀ ਆ ਜੋੜੀ ਜਾ ਰਹੀ ਹੈ ਕਿ ਮਾਸਕੋ ਦੇ ਵਿੱਚੋਂ ਇਸ ਬੰਦੇ ਦੀ ਜਿਹੜੀ ਆਮਦ ਹੋਈ, ਨਾਲ ਦੀ ਨਾਲ ਨਿਕਲਣ ਦੀ ਜਿਹੜੀ ਬੁਕਿੰਗ ਸੀ, ਉਹਦੇ ਆਧਾਰ ਤੇ ਹੋ ਸਕਦਾ ਇਹਨਾਂ ਕੋਲ ਹੋਰ ਵੀ ਚੀਜ਼ਾਂ ਹੋਣ, ਪਰ ਕੁਝ ਆਪਣੀ ਜਿਹੜੀ ਕਹਿ ਲਓ ਕਿ ਮੀਡੀਆ ਦੀ ਜਾਣਕਾਰੀ ਹੈ ਜਾਂ ਆਪਦੇ ਕੋਲੋਂ ਆ, ਕਿ ਉਹ ਇਹੋ ਹੀ ਆ ਕਿ ਇਸ ਪਲਾਨ ਨੂੰ ਬੜਾ ਬਰੀਕੀ ਨਾਲ ਐਗਜ਼ੀਕਿਊਟ ਕੀਤਾ ਗਿਆ, ਬੜੇ ਮਤਲਬ ਸ਼ਾਤਰਾਨਾ ਢੰਗ ਦੇ ਨਾਲ ਵੈਪਨ ਵਗੈਰਾ ਜਿਹੜੇ ਸੀਗੇ ਉਹ ਗਾਂਹ ਦੀ ਗਾਂਹ ਪਹੁੰਚਾਏ ਗਏ।
ਹੂੰ ਜੀ ਜੀ। ਹੂੰ
ਸ਼ੂਟਰ ਵੀ ਜਿਹੜੇ ਐਸੇ ਲੱਭੇ, ਇੱਕ ਤੇ ਤਾਂ ਸ਼ਾਇਦ 15 ਮੁਕੱਦਮੇ ਸਨ
ਹੂੰ
ਤੇ ਇੱਕ ਤੇ 2 ਸੀ, ਇੱਕ ਤੇ 15 ਸੀਗੇ, ਤੇ ਉਹਨਾਂ ਨੇ ਪਹਿਲਾਂ ਵੀ ਕਤਲ ਵਗੈਰਾ ਕੀਤੇ।
ਇੱਕ ਤੇ ਸ਼ਾਇਦ ਦੋ ਸੀ, ਤੁਸੀਂ ਦੱਸਿਆ ਸੀ ਉਦੋਂ। ਹੂੰ
ਤਾਂ ਇਹ ਚੀਜ਼ ਜਿਹੜੀ ਹੈ ਉਹ ਨਵੀਂ ਹੈ ਕਿ ਮਾਸਕੋ ਤੋਂ ਸਪੈਸ਼ਲ ਇੱਕ ਬੰਦਾ ਇੱਥੇ ਆਉਂਦਾ ਇਸ ਕੰਮ ਨੂੰ ਅੰਜਾਮ ਦਿਵਾਉਣ ਵਾਸਤੇ।
ਅੰਜਾਮ ਦੇ। ਜੀ ਮਿੰਟੂ ਜੀ, ਖੈਰ ਚਲੋ ਥੋੜ੍ਹਾ ਜਿਹਾ ਇੱਕ ਦੋ ਕਮੈਂਟ ਮੈਂ ਪੜ੍ਹ ਦਿੰਦਾ ਨਾਲ ਨਾਲ। ਮਿੱਤਰ ਕਹਿ ਰਹੇ ਨੇ ਕਿ ਅੱਜ ਟੋਨੀ ਬਾਲਾ ਦਾ ਇੰਟਰਵਿਊ ਹੋਇਆ ਤੇ ਉਹਦੇ ਵਿੱਚ ਉਹ ਦੱਸ ਰਿਹਾ ਕਿ ਇਹ ਜੱਗੂ ਨਾਲ ਤੇ ਬਿਸ਼ਨੋਈ ਦੇ ਨਾਲ ਕਹਿੰਦੇ ਕੰਟੈਕਟ ਤੇ ਰਹਿੰਦਾ ਸੀ। ਤੇ ਇੱਕ ਮਿੱਤਰ ਹੋਰ ਵੀ ਦੱਸ ਰਹੇ ਨੇ ਕਿ ਜਿਹੜਾ ਏਅਰਪੋਰਟ ਤੋਂ ਮੁੰਡਾ ਕਹਿੰਦੇ ਫੜਿਆ, ਡੋਨੀ ਕਹਿ ਰਿਹਾ ਕਿ ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਖੈਰ ਚਲੋ ਇਸ ਚੀਜ਼ ਦੇ ਵਿੱਚ ਤੇ ਹੁਣ ਇਹ ਪ੍ਰਸ਼ਾਸਨ ਹੀ ਦੱਸੇਗਾ ਕਿ ਕਿੱਥੇ ਕਿਹਦਾ ਲਿੰਕ।
ਨਹੀਂ, ਪੁਲਿਸ ਦਾ ਦਾਅਵਾ ਇਹ ਆ ਕਿ ਏਅਰਪੋਰਟ, ਅੱਛਾ ਦੇਖੋ ਗੱਲ ਇਹ ਆ ਨਾ ਕਿ ਹੁਣ ਜਿਹੜਾ ਬੰਦਾ ਜਿਉਂਦਾ ਫੜਿਆ ਗਿਆ ਸਾਹਿਬ, ਉਹਨੂੰ ਤੁਸੀਂ ਆਪਣਾ ਕਹਿ ਵੀ ਕਿਵੇਂ ਸਕਦੇ ਹੋ?
ਹੂੰ ਹੂੰ
ਉਹ ਤਾਂ ਹੋਰ ਕਸੂਤਾ ਹੋ ਜਾਏਗਾ ਨਾ।
ਜੀ।
ਹੋਰ ਕਸੂਤਾ, ਉਹਦੇ ਤੇ ਤਾਂ ਹੋਰ ਸਕੰਜਾ ਕੱਸਿਆ ਜਾਏਗਾ।
ਹੂੰ।
ਸੋ ਕਈ ਵਾਰ ਕਲੇਮ ਕੀਤੇ ਜਾਂਦੇ, ਕਈ ਵਾਰ ਇਹ ਕਲੇਮ ਕਰ ਦਿੱਤਾ ਜਾਂਦਾ ਕਿ ਨਹੀਂ, ਇਹ ਸਾਡਾ ਨਹੀਂ ਹੈ। ਇਹ ਤੇ ਹੁਣ ਪੁਲਿਸ ਦੀ ਜਾਂਚ ਪੜਤਾਲ ਦਾ ਵਿਸ਼ਾ, ਪਰ ਜੋ ਮੀਡੀਆ ਹਾਊਸ ਲਿਖ ਰਹੇ ਨੇ, ਜੋ ਪੁਲਿਸ ਦੱਸ ਰਹੀ ਹੈ, ਉਹ ਇਹੋ ਹੈ ਕਿ ਐਸ਼ਦੀਪ ਨਾਂ ਦਾ ਇਹ ਬੰਦਾ ਜਿਹੜਾ ਸੀਗਾ ਉਹ ਇਸੇ ਕੰਮ ਲਈ ਆਇਆ ਸੀਗਾ।
ਹੂੰ। ਹੂੰ।
ਮਾਸਕੋ ਨਾਲ ਤਾਰਾਂ ਜੋੜੀਆਂ ਜਾ ਰਹੀਆਂ, ਪਰ ਅਲਟੀਮੇਟਲੀ ਤੇ ਇਹੋ ਆ ਕਿ ਮਾਸਟਰਮਾਈਂਡ ਮਾਸਟਰਮਾਈਂਡ ਇਹ ਕਰੀ ਜਾਂਦੇ ਆ। ਮਾਸਟਰਮਾਈਂਡ ਤੇ ਮੈਂ ਅੱਗੇ ਕਿਹਾ ਕਿ ਕਈ ਹੁੰਦੇ ਆ, ਅਸਲੀ ਮਾਸਟਰਮਾਈਂਡ ਤੇ ਬਾਹਰ ਬੈਠੇ ਬੰਦੇ ਹੀ ਆ ਨਾ, ਜਿਹੜੇ ਦੱਸ ਵੀ ਰਹੇ ਆ, ਜਿਨ੍ਹਾਂ ਨੇ ਕੀਤਾ ਵੀ ਆ।
ਜੀ। ਹੂੰ।
ਹਾਂ, ਇਹ ਵੀ ਗੱਲ ਆਪਾਂ ਪਹਿਲੇ ਦਿਨ ਕਹੀ ਸੀ ਕਿ ਜੱਗੂ ਭਗਵਾਨਪੁਰੀਏ ਨਾਲ ਜੋੜਿਆ ਜਾਂਦਾ ਹੈ, ਤੇ ਉਹ ਜੋੜੇ ਬਾਰੇ ਵੀ ਮੈਂ ਤੁਹਾਨੂੰ ਕਿਹਾ ਸੀਗਾ ਕਿ ਹੁਣ ਦੇਖੋ ਚੀਜ਼ਾਂ ਨੂੰ ਮਤਲਬ ਕਈ ਵਾਰ ਕੀ ਹੁੰਦਾ ਕਿ ਜਚਾਉਣ ਵਾਸਤੇ ਬਹੁਤ ਗੱਲਾਂ ਕਹੀਆਂ ਜਾਂਦੀਆਂ ਕਿ ਕਬੱਡੀ ਖਿਡਾਰੀ ਕੋਈ ਗੈਂਗਸਟਰ ਨਹੀਂ ਹੁੰਦਾ ਡਾਇਰੈਕਟਲੀ, ਜਾਂ ਕਬੱਡੀ ਦਾ ਕੋਈ ਇਦਾਂ ਪ੍ਰਮੋਟਰ ਕੋਈ ਡਾਇਰੈਕਟਲੀ ਉਹ ਹਥਿਆਰ ਚੱਕ ਕੇ ਬੰਦੇ ਨਹੀਂ ਮਾਰ ਮਰਾ ਰਿਹਾ।
ਜੀ। ਹੂੰ। ਹੂੰ। ਜੀ ਜੀ ਜੀ।
ਪਰ ਕਈ ਵਾਰ ਕੀ ਹੁੰਦਾ ਕਿ ਉਹ ਦੋ ਪੁੜਾਂ ਦੀ ਲੜਾਈ ਦੇ ਵਿੱਚ ਪਿਸ ਜਾਂਦਾ ਹੈ। ਹੁਣ ਇਹਦੇ ਵਿੱਚ ਇੱਕ ਚੀਜ਼ ਹੋਰ ਦੇਖੋ, ਐਂਟਰੀ ਕਦੋਂ ਵੱਜਦੀ ਆ? ਜਦੋਂ ਟੂਰਨਾਮੈਂਟ ਸਾਡੇ ਵੱਡੇ ਕੱਪ ਸਟਾਰਟ ਹੋਣੇ ਆ, ਹੁਣ ਸਟਾਰਟ ਹੋ ਚੁੱਕੇ ਆ, ਇਹਨਾਂ ਨੇ ਜਾਣਾ ਹੈ ਵਿਸਾਖ ਤੱਕ।
ਹੂੰ।
ਇਹ ਹੁਣ ਪਿੰਡ ਵਾਰ ਕਬੱਡੀ ਨਹੀਂ ਰਹਿ ਗਈ, ਇਸ ਚੀਜ਼ ਨੂੰ ਪਹਿਲਾਂ ਤੇ ਸਮਝੋ।
ਹੂੰ।
ਮੈਂ ਜਿਵੇਂ ਕਹਿ ਰਿਹਾ ਕਿ ਕਲੇਮ ਕਰਨਾ ਤੇ ਕਈ ਵਾਰ ਆਪਣੇ ਬੰਦੇ ਤੇ ਕਲੇਮ ਛੱਡਣਾ ਬੜੀਆਂ ਰਣਨੀਤੀਆਂ ਹੁੰਦੀਆਂ ਨੇ, ਠੀਕ ਹੈ ਨਾ ਜੀ।
ਜੀ।
ਅਸਲ ਦੇ ਵਿੱਚ ਕੀ ਆ ਕਿ ਤੁਸੀਂ ਇੱਕ ਚੀਜ਼ ਨੂੰ ਨੋਟ ਕਰੋ, ਅਸੀਂ ਜਦ ਖੇਡਣਾ ਸਟਾਰਟ ਕੀਤਾ ਤੇ ਉਦੋਂ ਹੁੰਦੀ ਸੀ ਪਿੰਡ ਵਾਰ ਕਬੱਡੀ।
ਹੂੰ।
ਆ ਤੁਹਾਡੇ ਇਲਾਕੇ 'ਚ ਮੈਂ ਗਿਣਾ ਦਿੰਦਾ ਕਿੰਨੇ ਤਗੜੇ ਟੂਰਨਾਮੈਂਟ ਹੁੰਦੇ ਸੀ।
ਹਾਂਜੀ ਹਾਂਜੀ।
ਲੰਬੀ ਸੀ ਜੀ, ਝੋੜ ਸੀ, ਰਾਣੀ ਵਾਲੇ ਤਾਂ ਹਾਲੇ ਵੀ ਸ਼ਾਇਦ ਚੱਲਦਾ ਜੀ, ਆ ਗੁਰੂਸਰ ਹੁੰਦਾ ਸੀਗਾ ਜੀ।
ਹੂੰ। ਜੀ ਜੀ।
ਮਤਲਬ ਕਿ ਮੁਕਤਸਰ ਦੇ ਵਿੱਚ ਹੀ ਬੜੇ ਤਗੜੇ ਟੂਰਨਾਮੈਂਟ ਪਿੰਡ ਵਾਰ ਹੁੰਦੇ ਸੀ, ਪਿੰਡਾਂ ਦੇ ਟੂਰਨਾਮੈਂਟ, ਪਿੰਡਾਂ ਦੀਆਂ ਟੀਮਾਂ ਆ ਜਾਂਦੀਆਂ ਸੀ, ਠੀਕ ਹੈ ਜੀ।
ਹੂੰ ਹੂੰ।
ਤਾਂ ਉਹ ਹੁਣ ਪਿੰਡਵਾਰ ਕਬੱਡੀ ਪਹਿਲਾਂ ਹੀ ਖਤਮ ਹੋ ਗਈ, ਉਹਦਾ ਨੁਕਸਾਨ ਹੋ ਰਿਹਾ। ਹੁਣ ਨਰੋਲ ਪਿੰਡ ਵਾਲੀ ਕਬੱਡੀ ਨਹੀਂ ਹੁੰਦੀ।
ਜੀ।
ਹੁਣ ਕੀ ਆ ਕਿ ਉਹ ਰਲਦੇ ਨੇ ਪਲੇਅਰ, ਇੱਕ ਟੀਮ ਬਣਦੀ ਆ, ਠੀਕ ਹੈ ਨਾ ਜੀ।
ਹੂੰ ਹੂੰ ਹੂੰ।
ਉਹ ਟੀਮ ਬਣਦੀ ਆ, ਪਰ ਹੁਣ ਛੋਟੇ ਟੂਰਨਾਮੈਂਟ ਪਿੰਡਾਂ ਵਾਲੇ ਉਹ ਬੰਦ ਹੋ ਗਏ, ਉਹ ਜਿਹੜੇ ਹੁੰਦੇ ਉਹ ਕੱਪ 'ਚ ਕਨਵਰਟ ਹੋ ਗਏ।
ਜੀ। ਹੂੰ। ਉਹ ਲੱਖਾਂ ਦੀ ਕਬੱਡੀ ਦੇ ਚੱਕਰ 'ਚ ਸਾਰਾ ਕੁਝ ਬਣ ਗਿਆ।
ਸਾਡੇ ਟਾਈਮ ਕੁਝ ਕੁ ਮਸ਼ਹੂਰ ਹੁੰਦੇ ਸੀ, ਲੋਧੀ ਕੱਪ ਸੀ ਸ਼ਾਇਦ, ਇੱਕ ਨਾਭੇ ਵਾਲਾ ਸੀ, ਚੈਂਪੀਅਨਸ਼ਿਪ ਸੀ ਸ਼ਾਇਦ, ਸੁੱਖੀ ਯਾਦਗਾਰੀ ਹੁੰਦਾ ਸੀਗਾ ਉਹ, ਤੇ ਕੁਝ ਇਸ ਤਰ੍ਹਾਂ ਦੇ ਮਤਲਬ ਕਿ ਗਿਣਤੀ ਦੇ ਕੱਪ, ਬਾਕੀ ਉਹਨਾਂ ਨੂੰ ਟੂਰਨਾਮੈਂਟ ਹੀ ਕਿਹਾ ਜਾਂਦਾ ਸੀ।
ਹੂੰ। ਜੀ। ਹੂੰ।
ਅੱਜ ਹੁਣ ਟੂਰਨਾਮੈਂਟ ਨਹੀਂ ਹੁੰਦੇ ਸਾਹਿਬ, ਸਿੱਧੇ ਮਤਲਬ ਕਿ ਕੱਪ ਕਰਵਾਏ ਜਾਂਦੇ, ਟੂਰਨਾਮੈਂਟ ਕੁਝ ਕੁ ਪਿੰਡਾਂ 'ਚ ਹੁੰਦੇ ਨੇ ਹੁਣ, ਵੱਡੇ ਟੂਰਨਾਮੈਂਟ ਪੁਰਾਣੇ ਜਿਹੜੇ ਚੱਲੇ ਆਉਂਦੇ ਨੇ।
ਜੀ। ਹੂੰ।
ਤਾਂ ਗੱਲ ਇਹ ਆ ਕਿ ਉਦੋਂ ਵੀ ਵੈਸੇ ਸਪਾਂਸਰ ਹੁੰਦੇ ਸਨ, ਟੁੱਟ ਬ੍ਰਦਰਸ ਵਗੈਰਾ, ਇਹ ਬਹੁਤ ਵੱਡੇ ਸਪਾਂਸਰ ਸੀਗੇ ਕਬੱਡੀ ਦੇ।
ਤਾਂ ਗੱਲ ਕੀ ਹੈ ਕਿ ਹੁਣ ਉਹ ਜਿਹੜੇ ਕੱਪ ਨੇ ਉਹ ਕਰਵਾਏ ਜਾਂਦੇ ਬਹੁਤ ਵੱਡੇ ਪੱਧਰ ਤੇ, ਟਰੈਕਟਰ ਰੱਖ ਤੇ ਨਾਮਾਤ ਲੱਖਾਂ ਦੀ ਤਾਦਾਦ ਵਿੱਚ, ਯਾਨੀ ਉਹ ਕਰੋੜਾਂ ਰੁਪਈਆਂ ਦੀ ਗੇਮ ਹੋ ਗਈ ਇੱਕ ਸੀਜ਼ਨ ਦੀ।
ਹੂੰ ਹੂੰ ਜੀ।
ਤੇ ਟੀਮਾਂ ਖੇਡਣੀਆਂ ਮੇਨ, ਤੇ ਟੀਮਾਂ ਹੁਣ ਜਿਵੇਂ ਤੁਸੀਂ ਵੇਖੋ ਕਿ ਜੇ ਤਾਂ ਰਲਵੀਆਂ ਰਲਾ ਕੇ ਟੀਮਾਂ ਬਣਾਈਆਂ ਜਾਣਗੀਆਂ, ਉਹ ਮੈਕਸਿਮਮ ਤਗੜੀਆਂ ਟੀਮਾਂ ਕਿੰਨੀਆਂ ਬਣਨਗੀਆਂ?
ਹੂੰ
4 ਜਾਂ 6, ਤੇ ਦੂਜੀ ਕਤਾਰ ਵਾਲੀਆਂ ਹੋਣਗੀਆਂ 4 6।
ਜੀ। ਹੂੰ
12 14 ਤੋਂ ਵੱਧ ਤਗੜੀਆਂ ਟੀਮਾਂ ਨਹੀਂ ਬਣ ਸਕਦੀਆਂ।
ਜੀ।
ਵੈਸੇ ਤਾਂ ਅੱਧੀ ਕੁ ਦਰਜਨ ਦੇ ਕਰੀਬ ਹੀ ਬਣਦੀਆਂ ਤਗੜੀਆਂ ਟੀਮਾਂ, ਕਿਉਂਕਿ ਜਿੱਧਰ 2-3 ਪਲੇਅਰ ਤਗੜੇ ਹੋ ਗਏ ਆਪੇ ਤਗੜੀ ਟੀਮ ਹੈ।
ਹੂੰ ਹੂੰ
ਦੋ ਜਾਫੀ ਜਿੱਧਰ ਤਗੜੇ ਹੋ ਗਏ ਚੋਟੀ ਦੇ, ਇੱਕ ਦੋ ਰੇਡਰ ਤਗੜੇ ਹੋ ਗਏ, 3-4 ਜਿੱਥੇ ਖੜ ਗਏ, ਉਹ ਆਪਣੇ ਆਪ ਤਗੜੀ ਬਣ ਗਈ।
ਹੂੰ
ਹੁਣ ਸਾਰੇ ਇੰਨੇ ਥੋੜੀ ਤਗੜੇ ਸੱਟਾਂ 'ਚ ਇੰਨੇ ਤਗੜੇ ਬੰਦੇ ਜਾਣਗੇ।
ਜੀ। ਹੂੰ
ਤਾਂ ਉਹ ਕਹਾਣੀ ਕੀ ਹੈ ਕਿ ਉਹ ਜਿਹੜੀ ਕਰੋੜਾਂ ਦੀ ਗੇਮ ਹੈ ਨਾ, ਮੈਂ ਤੁਹਾਨੂੰ ਕਿਹਾ ਸੀ ਡੋਮੀਨੈਂਸ ਦੀ ਗੇਮ ਜਿਹੜੀ ਹੈ, ਕਿ ਉਹਦੇ ਵਿੱਚ ਕੀ ਹੈ ਕਿ ਇਹਨਾਂ ਨੂੰ ਕੀ ਲਾਭ ਮਿਲਦਾ ਹੈ?
ਹੂੰ
ਲਾਭ ਇਹ ਮਿਲਦਾ ਹੈ ਕਿ ਕਿੱਥੇ ਕਿੰਨੇ ਕੀ ਖੇਡਣਾ ਉਹਨੇ ਤੈਅ ਕਰਨਾ, ਯਾਨੀ ਸੈੱਟਾਂ ਦਾ ਜਿੱਤਣਾ ਹਾਰਨਾ ਜਿਹੜਾ ਉਹ ਇੱਕ ਤਰ੍ਹਾਂ ਨਾਲ ਅਯਾਲੀ ਸਾਹਿਬ ਨੂੰ ਜਿਵੇਂ ਆਪਾਂ ਕਿੰਗ ਮੇਕਰ ਕਿਹਾ ਨਾ ਕਿ ਪਰਦੇ ਦੇ ਪਿੱਛੇ ਦੇ ਕਿੰਗ ਮੇਕਰ ਆ, ਉਹ ਲੜਾਈ ਆ।
ਹੂੰ ਜੀ। ਕਿੰਗ ਮੇਕਰ, ਬਿਲਕੁਲ।
ਕਿਉਂ? ਕਿਉਂਕਿ ਨਾਲ ਦੀ ਨਾਲ ਤੁਸੀਂ ਦੇਖੋ ਹੁਣ ਚੰਡੀਗੜ੍ਹ ਦੇ ਵਿੱਚ ਵੀ ਐਂਟਰੀ ਹੋ ਗਈ ਨਾ ਇੱਕ ਤੀਜੇ ਗੈਂਗ ਦੀ, ਲਾਰੈਂਸ ਤੇ ਗੋਲਡੀ ਬਰਾੜ, ਇਹ ਜਿਹੜੇ ਦੋ ਹੁਣ ਅੱਡੋ ਅੱਡ ਹੈ, ਇਹ ਪਹਿਲਾਂ ਹੀ ਚੰਡੀਗੜ੍ਹ ਮੌਜੂਦ ਸਨ, ਇਹਨਾਂ ਦੀ ਭਰਪੂਰ ਕਮਾਈ ਸੀ ਉੱਥੋਂ।
ਹੂੰ ਹੂੰ ਜੀ।
ਹੁਣ ਤੀਜੇ ਬੰਬੀਹਾ ਗੈਂਗ ਦੀ ਨਾਲ ਦੀ ਨਾਲ ਐਂਟਰੀ ਵੱਜ ਗਈ।
ਹੂੰ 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 ਬਿਲਕੁਲ।
ਤੋ ਇਹ ਵੀ ਚੀਜ਼ ਜਿਹੜੀ ਇਸ ਲਿਹਾਜ਼ ਨਾਲ ਦੇਖੀ ਜਾ ਸਕਦੀ ਆ। ਤੋ ਪੁਲਿਸ ਦਾ ਤੇ ਮੀਡੀਆ ਦਾ ਕਲੇਮ ਅਸੀਂ ਪਹਿਲਾਂ ਹੀ ਕੋਟ ਕਰ ਦਿੰਦੇ ਹੁੰਦੇ ਆ ਕਿ ਮੀਡੀਆ 'ਚ ਇਹ ਚੀਜ਼ ਛਪ ਰਹੀ ਆ, ਚੱਲ ਰਹੀ ਆ, ਪਰ ਜੋ ਅਸੀਂ ਆਪਦੇ ਕੋਲੋਂ ਪਹਿਲੇ ਦਿਨ ਕਿਹਾ ਸੀ, ਅਸੀਂ ਇਸ ਗੱਲ ਤੇ ਕਾਇਮ ਆ, ਤੇ ਉਹ ਚੀਜ਼ਾਂ ਹੁਣ ਪ੍ਰਤੱਖ ਤੌਰ ਤੇ ਤੁਹਾਡੇ ਸਾਹਮਣੇ ਵੀ ਆ ਰਹੀਆਂ।
ਹੂੰ ਜੀ ਮਿੰਟੂ ਜੀ। ਹੂੰ।